ਯਾਕੂਬ ਤੇ ਏਸਾਓ, ਉਹ ਦੋਵਾਂ ਦੇ ਸੁਭਾਅ ਵੱਖਰੇ ਵੱਖਰੇ ਸੀਗੇ। ਯਾਕੂਬ ਦਾ ਆਪਣਾ ਸੁਭਾਅ ਸੀ ਔਰ ਏਸਾਓ ਦਾ ਆਪਣਾ ਸੁਭਾਅ ਸੀਗਾ। ਨਬੀ ਨੇ ਕਿਹਾ, "If we will notice their nature, one of them was a spiritual man, that was Jacob, and the carnal man was Esau." ਉਹ ਦੋਵੇਂ ਜਿਹੜੇ ਰਿਬਕਾ ਦੇ ਅੰਦਰ ਬੱਚੇ ਪਾਏ ਗਏ, ਦੋਵਾਂ ਦੇ ਵੱਖ-ਵੱਖ ਸੁਭਾਅ ਸੀਗੇ। ਔਰ ਸੁਭਾਅ ਹੁਣ ਸੁਣਿਓ ਕੀ ਸੀਗਾ। ਉਹਨੇ ਕਿਹਾ ਇੱਕ ਸ਼ਰੀਰਕ ਸੀਗਾ, ਯਾਨੀ ਧਾਰਮਿਕ, ਔਰ ਦੂਸਰਾ ਆਤਮਿਕ। ਅਗਰ ਇੱਕ ਸ਼ਰਾਬੀ ਹੁੰਦਾ ਜਾਂ ਮੂਰਤੀ ਪੂਜਕ ਹੁੰਦਾ ਜਾਂ ਅਨਬਿਲੀਵਰ ਹੁੰਦਾ ਤੇ ਇਹ ਗੱਲ ਕੋਈ ਵੱਖਰੀ ਹੋਣੀ ਸੀਗੀ। ਪਰ ਇਹ ਯੁੱਧ ਜਾਂ ਉਹਨਾਂ ਦੀ ਵਾਰ ਜਾਂ ਲੜਾਈ ਇੰਨੀ ਤੇਜ਼ ਕਿਉਂ ਸੀ ਕੁੱਖ 'ਚ? ਕਿਉਂਕਿ ਇੱਕ ਵਾਕਈ ਆਤਮਿਕ ਸੀ ਔਰ ਦੂਸਰਾ ਉਹ ਸੀਗਾ ਜਿਹੜਾ ਆਤਮਿਕ ਦੀ ਨਕਲ ਪੂਰੀ ਕਰ ਸਕਦਾ ਹੈ, ਪਰ ਹੋ ਨਹੀਂ ਸਕਦਾ। ਜੰਗ ਕਿਹਦੀ ਸੀਗੀ ਵਿੱਚ? ਇੱਕ ਤੇ ਵਾਕਈ ਆਤਮਿਕ ਹੈ ਔਰ ਦੂਸਰਾ ਇਹ ਆ ਜੋ ਆਪਣੇ ਆਪ ਨੂੰ ਆਤਮਿਕ ਬਣਾਉਣਾ ਚਾਹੁੰਦਾ ਹੈ ਪਰ ਹੈ ਨਹੀਂ। ਇਹ ਆ ਜਿਹੜੀ ਅੱਜ ਰਿਬਕਾ ਦੀ ਕੁੱਖ 'ਚ ਸਭ ਤੋਂ ਖਤਰਨਾਕ ਲੜਾਈ ਹੈ। ਇੱਕ ਤੇ ਵਾਕਈ ਆਤਮਿਕ ਹੈ ਔਰ ਦੂਸਰਾ ਇਹ ਹੈ, ਹੈ ਨਹੀਂ ਉਹ, ਪਰ ਉਹ ਦਿਖਾਉਂਦਾ ਇਦਾਂ ਹੈ ਜਿੱਦਾਂ ਉਹ ਆਤਮਿਕ ਹੈ, ਪਰ ਉਹ ਹੈ ਨਹੀਂ ਹੈ। ਔਰ ਸਭ ਤੋਂ ਖਤਰਨਾਕ ਲੜਾਈ ਇਹ ਹੈ ਅੱਜ ਰਿਬਕਾ ਦੀ ਕੁੱਖ 'ਚ। ਸਾਡੇ ਅੰਦਰ ਅਗਰ ਅਸਲੀ ਆਤਮਿਕ ਕੁਛ ਹੈ ਤੇ ਉਹਦੇ ਅਸਲੀ ਆਤਮਿਕ ਹੀ ਨਤੀਜੇ ਨਿਕਲਦੇ ਆ। ਪਰ ਅਗਰ ਸਾਡੇ ਅੰਦਰ ਧਾਰਮਿਕ ਹੈ ਤੇ ਇਹਨੇ ਸਾਨੂੰ ਇਦਾਂ ਦੇ ਬਣਾਉਣਾ ਕਿ ਇਦਾਂ ਲੱਗੇ ਬੜੇ ਹੀ ਆਤਮਿਕ ਆ, ਬੜੇ ਹੀ ਪ੍ਰਭੂ ਚ ਲੀਨ ਆ ਆਪਾਂ, ਪ੍ਰਭੂ ਬਿਨਾਂ ਹੀ ਗੁਜ਼ਾਰਾ ਨਹੀਂ ਸਾਡਾ ਚੱਲ ਸਕਦਾ, ਅਸੀਂ ਤੇ ਮਰ ਜਾਂਗੇ, ਸਭ ਨੂੰ ਛੱਡ ਸਕਦੇ ਆ, ਪ੍ਰਭੂ ਨੂੰ ਛੱਡ ਨਹੀਂ ਸਕਦੇ। ਪਰ ਜਦੋਂ ਪਰਖ ਦੀ, ਪਰਤਾਵਿਆਂ ਦੀ, ਟੈਸਟ ਦੀ ਵਾਰੀ ਆਂਦੀ ਹੈ, ਫਿਰ ਪਤਾ ਲੱਗਦਾ ਇਹ ਸਭ ਨਕਲ ਆ, ਝੂਠ ਆ, ਧਰਮ ਆ, ਡਰਾਮਾ ਹੈ, ਬਸ ਐਕਟਿੰਗ ਹੈ ਔਰ ਕੁਛ ਨਹੀਂ। ਔਰ ਰਿਬਕਾ ਦੇ ਅੰਦਰ ਜਿਹੜੀ ਲੜਾਈ ਸੀ, ਅਸਲ ਇਹ ਸੀ ਧਾਰਮਿਕ ਤੇ ਆਤਮਿਕ ਦੀ। ਰਿਬਕਾ ਦੀ ਕੁੱਖ ਦੀ ਲੜਾਈ, ਧਿਆਨ ਨਾਲ ਸੁਣਿਓ ਮੈਂ ਕਹਿਣਾ ਕੀ ਚਾਹ ਰਿਹਾ। ਜੋ ਮੈਂ ਗੱਲ ਕਰ ਰਿਹਾ, ਤੁਹਾਡੇ ਵਿੱਚੋਂ ਕਈਆਂ ਦੀ ਪ੍ਰੋਬਲਮ ਹੈ।
ਆਪਣੀ ਆਪਣੀ ਕੁੱਖ ਨੂੰ ਜਾਂਚਣਾ। ਇੱਕ ਤਾਂ ਅਸਲੀ ਆ ਜੋ ਆਤਮਿਕ ਹੈ, ਔਰ ਇੱਕ ਉਸੇ ਕੁੱਖ 'ਚ ਇੱਕ ਇਦਾਂ ਦੀ ਵੀ ਚੀਜ਼ ਪਲ ਰਹੀ ਹੈ ਜਿਹੜੀ ਹੈ ਨਹੀਂ ਅਸਲੀ, ਪਰ ਉਹ ਆਪਣੇ ਆਪ ਨੂੰ ਦਿਖਾਉਂਦੀ ਅਸਲੀ ਹੈ। ਪਰ ਯਾਦ ਰੱਖਿਓ, ਸਾਡਾ ਤੇ ਖੁਦਾ ਹਿਰਦਿਆਂ ਗੁਰਦਿਆਂ ਨੂੰ ਜਾਂਚਣ ਵਾਲਾ ਖੁਦਾ ਹੈ। ਉਹ ਕੱਲਾ ਰਿਬਕਾ ਨੂੰ ਨਹੀਂ ਜਾਂਚਦਾ, ਰਿਬਕਾ ਦੇ ਅੰਦਰ ਜਿਹੜਾ ਏਸਾਊ ਆ ਉਹਨੂੰ ਵੀ ਜਾਂਚਦਾ ਸੀ, ਉਹ ਯਾਕੂਬ ਨੂੰ ਵੀ ਜਾਂਚਦਾ ਸੀਗਾ। ਪੇਟ ਦੇ ਅੰਦਰ ਕੀ ਚੱਲ ਰਿਹਾ ਕਿਸੇ ਨੂੰ ਨਹੀਂ ਪਤਾ, ਨਾ ਪਾਸਟਰ ਨੂੰ ਪਤਾ, ਨਾ ਕਲੀਸਿਆ ਨੂੰ ਪਤਾ, ਪਰ ਪਰਮੇਸ਼ਰ ਤੇ ਚੰਗੀ ਤਰ੍ਹਾਂ ਜਾਣਦਾ ਹੈ ਕਿ ਇਹ ਕਿੰਨੀ ਕੁ ਦੁਆ ਵਾਲੀ ਹੈ, ਕਿੰਨਾ ਕੁ ਡਰ ਭੈ ਮੰਨਣ ਵਾਲੀ ਹੈ, ਕਿੰਨੀ ਕੁ ਆਤਮਿਕ ਹੈ, ਕਿੰਨੀ ਕੁ ਵਿਸ਼ਵਾਸਨ ਹੈ। ਆਮੇਨ। ਪ੍ਰੋਬਲਮ ਜਿਹੜੀ ਅੱਜ ਸਭ ਤੋਂ ਖਤਰਨਾਕ ਲੜਾਈ ਆ, ਪਾਪੀ ਤੇ ਵਿਸ਼ਵਾਸੀ ਚ ਨਹੀਂ। ਸਭ ਤੋਂ ਖਤਰਨਾਕ ਜਿਹੜੀ ਲੜਾਈ ਆ ਵਿਸ਼ਵਾਸੀ ਦੀ ਤੇ ਉਹਦੀ, ਜਿਹੜਾ ਵਿਸ਼ਵਾਸੀ ਦਿਖਾਉਂਦਾ ਹੈ ਆਪਣੇ ਆਪ ਨੂੰ। ਔਰ ਇਹ ਦੂਜੇ ਦੀ ਗੱਲ ਨਾ ਕਰੀਏ, ਸਾਡੇ ਅੰਦਰ ਦੀ ਲੜਾਈ ਹੈ ਇਹ। ਹੁਣ ਜਰਾ ਹੱਥ ਉਠਾਓ, ਕੀ ਸਾਡੇ ਅੰਦਰ ਇਹ ਯੁੱਧ ਨਹੀਂ ਚੱਲ ਰਿਹਾ? ਇੱਕ ਤੇ ਵਾਕਿਆ 'ਚ ਹੀ ਅਸਲੀ ਹੈ ਔਰ ਇੱਕ ਉਹ ਹੈ ਜਿਹੜੀ ਅਸਲੀ ਹੈ ਨਹੀਂ ਪਰ ਦਿਖਾਉਂਦੀ ਅਸਲੀ ਵਾਂਗ ਹੈ। ਕਿੰਨੇ ਕਹਿ ਸਕਦੇ ਅੱਜ ਵੀ ਰਿਬਕਾ ਦੀ ਕੁੱਖ 'ਚ ਲੜਾਈ ਲੱਗੀ ਹੈ? ਪ੍ਰਭੂ ਤੁਹਾਨੂੰ ਬਰਕਤ ਦੇ, ਤੁਸੀਂ ਆਤਮਿਕ ਹੋ, ਤੁਸੀਂ ਸਮਝਦੇ ਹੋ। Praise the Lord. ਬ੍ਰਨਮ ਨੇ ਕਿਹਾ, ਉਹਨਾਂ ਦੇ ਸੁਭਾਅ ਵੱਲ ਦੇਖੋ, ਇੱਕ ਆਤਮਿਕ ਸੀਗਾ। ਜਿਹੜਾ ਆਤਮਿਕ ਸੀ, ਸੁਣਿਓ ਭੈਣੋ ਭਰਾਵੋ, ਜਿਹੜਾ ਆਤਮਿਕ ਸੀਗਾ ਉਹਨੇ ਕਿੰਨੇ ਧੋਖੇ ਕਿਉਂ ਨਹੀਂ ਕੀਤੇ, ਕਿੰਨਾ ਫਰੋਡਬਾਜ਼ ਵਾਲਾ ਬੰਦਾ ਕਿਉਂ ਨਹੀਂ ਸੀ, ਪਰ ਅਖੀਰ ਖੁਦਾ ਨੇ ਉਹਨੂੰ ਕਿਹਾ ਸੀਗਾ, ਅੱਜ ਤੋਂ ਬਾਅਦ ਤੂੰ ਯਾਕੂਬ ਨਹੀਂ, ਤੂੰ ਇਜ਼ਰਾਈਲ ਹੋਏਗਾ। ਉਹ ਕਿੰਨਾ ਵੀ ਉਹ ਕਿਉਂ ਨਹੀਂ, ਆਖਿਰ ਉਹ ਨਿਕਲਿਆ ਜੋ ਅਸਲੀ ਖੁਦਾ ਦਾ ਵੀਰ ਸੀਗਾ। ਪਰ ਏਸਾਓ ਇਹ ਕਿੰਨਾ ਵਧੀਆ, ਮੈਂ ਆਪਣੇ ਮਾਂ-ਬਾਪ ਦੀ ਬਹੁਤ ਇੱਜ਼ਤ ਕਰਦਾ, ਜੇ ਉਹਨੇ ਮੈਨੂੰ ਕਹਿਤਾ ਸ਼ਿਕਾਰ ਚਾਹੀਦਾ, ਭਾਵੇਂ ਮੈਂ ਧੁੱਪੇ ਖੱਪਾਂ, ਕੁਛ ਵੀ ਕਰਾਂ, ਪਰ ਮੈਂ ਆਪਣੀ ਬਾਪ ਦੀ ਰੀਝ ਪੂਰੀ ਕਰਨ ਲਈ ਸ਼ਿਕਾਰ ਲਿਆਵਾਂਗਾ। ਇੰਨਾ ਗੁੱਡ ਬੰਦਾ, ਇੰਨਾ ਆਗਿਆਕਾਰ, ਪਰ ਇਹ ਕਦੇ ਵੀ ਅਸਲੀ ਨਹੀਂ ਹੋ ਸਕਦਾ ਜਿੰਨਾ ਮਰਜ਼ੀ ਦਿਖਾ ਦੇ। ਅੱਗੇ ਜਾ ਕੇ ਆਪਣੇ ਰਿਜ਼ਲਟ ਦਿਖਾਉਂਦਾ, ਕਹਿੰਦਾ ਮੇਰੇ ਬਾਪ ਨੂੰ ਕਨਾਨੀ ਤੀਵੀਆਂ ਨਾਲ ਨਫ਼ਰਤ ਹੈ ਨਾ, ਮੈਂ ਕਨਾਨੀ ਲਿਆਣੀ ਹੈ। ਪਤਾ ਨਾ, ਮੇਰੇ ਮਾਂ-ਬਾਪ ਨੂੰ ਕਨਾਨੀ ਤੀਵੀ ਨਾਲ ਚੇੜੇ ਆ ਨਾ, ਮੈਂ ਕਨਾਨੀ ਲਿਆਣੀ ਹੈ। ਪਰ ਯਾਕੂਬ ਭਾਵੇਂ ਧੋਖੇਬਾਜ਼ ਸੀਗਾ, ਤਾਂ ਹੀ ਜਿਹੜਾ ਚੁਣਿਆ ਹੋਇਆ ਹੈ ਉਹ ਇੱਕ ਐਸਾ ਨੋਟ ਹੈ ਜਿੰਨਾ ਮਰਜ਼ੀ ਉਹਨੂੰ ਕ੍ਰਸ਼ ਕਰ ਦਿੱਤਾ ਜਾਏ, ਉਹਦੀ ਵੈਲਿਊ ਨੂੰ ਇੱਕ ਸਮੇਂ ਤੇ ਆ ਕੇ ਉਹ ਚਮਕੇਗਾ।
ਅਗਰ ਤੁਸੀਂ ਚੁਣੇ ਹੋਏ ਹੋ, ਕਿੰਨਾ ਵੀ ਕਿਉਂ ਨਹੀਂ ਗੰਦਗੀ ਚ ਗਿਰ ਗਏ, ਪਰ ਜਦ ਤੁਹਾਡੇ ਉੱਤੇ ਚਾਨਣ ਚਮਕੇਗਾ, ਤੁਸੀਂ ਨਵਾਂ ਸਿਰੋਂ ਜਨਮ ਜ਼ਰੂਰ ਪ੍ਰਾਪਤ ਕਰੋਗੇ। ਪਰ ਅਗਰ ਤੁਸੀਂ ਅਸਲੀ ਅਗਰ ਨਹੀਂ ਹੋ, ਕਿੰਨੇ ਵੀ ਤੁਹਾਨੂੰ ਦੁਆਵਾਂ ਦੇ ਟਾਈਮ ਦੇ ਦਿੱਤੇ ਜਾਣ, ਗੀਤ ਗਾਉਣ ਦੇ ਟਾਈਮ ਦਿੱਤੇ ਜਾਣ, ਤੁਹਾਨੂੰ ਕੁਝ ਬਣਾ ਦਿੱਤਾ ਜਾਏ ਚਰਚ 'ਚ। ਬਾਬਾ ਬ੍ਰਾਨਮ ਨੇ ਕਿਹਾ, ਜਿੰਨਾ ਮਰਜ਼ੀ ਉਹਨੂੰ ਕੈਸ਼ੀਅਰ ਤੱਕ ਬਣਾ ਦਿੱਤਾ ਗਿਆ ਸੀ ਯਹੂਦਾ ਇਸਕਰਿਯੋਤੀ ਨੂੰ, ਦੁਨੀਆ ਦੇ ਸਭ ਤੋਂ ਮਹਾਨ ਚਰਚ ਦਾ, ਪਰ ਲਾਸਟ ਉਹਨੇ ਆਪਣਾ ਰੰਗ ਦਿਖਾਇਆ ਕਿ ਉਹ ਕੀ ਸੀਗਾ। ਅਗਰ ਉਹਦੀ ਹਜ਼ੂਰੀ 'ਚ ਯਹੂਦਾ ਇਸਕਰਿਯੋਤੀ ਨਹੀਂ ਛੁਪਿਆ, who we are? ਇਹ ਕੌਣ ਹੈ? ਆਪਾਂ ਵੀ ਪ੍ਰਗਟ ਹੋਵਾਂਗੇ। ਤਾਂ ਹੀ ਬਾਬਾ ਬ੍ਰਾਨਮ ਨੇ ਕਿਹਾ, ਪ੍ਰਚਾਰ ਕਰਕੇ ਵੀ ਬੰਦਾ ਨਰਕ 'ਚ ਜਾ ਸਕਦਾ, ਪਵਿੱਤਰ ਆਤਮਾ ਪਾ ਕੇ ਵੀ ਬੰਦਾ ਨਰਕ 'ਚ ਜਾ ਸਕਦਾ। ਇਹ ਗੱਲ ਤੇ ਸੁਣ ਕੇ ਲੱਗਦਾ ਫਿਰ ਕੀ ਕਰੀਏ, ਚਲੋ ਉੱਠੀਏ। ਪਵਿੱਤਰ ਆਤਮਾ ਪਾ ਕੇ ਵੀ, ਹਾਂ, ਕਿਉਂਕਿ ਕਈ ਵਾਰ ਪਵਿੱਤਰ ਆਤਮਾ ਲੋਕਾਂ ਨੇ ਸਰੀਰ ਤੱਕ ਪਾਇਆ ਹੁੰਦਾ ਹੈ, ਫਿਰ ਸਰੀਰ ਤੋਂ ਠੀਕ ਹੋ ਜਾਂਦਾ, ਇਹਦੀਆਂ ਵਾਲੀਆਂ ਲੱਥ ਜਾਂਦੀਆਂ, ਇਹਨੂੰ ਕੀ ਕਹਿੰਦੇ ਆ, ਕੋਕਾ ਲੱਥ ਜਾਂਦਾ, ਚੂੜੀ ਕੋਈ ਠੀਕ ਹੋ ਜਾਂਦਾ। ਪਰ ਜੇ ਕਿਤੇ ਉਹਦੀ ਕਿਸੇ ਨਾਲ ਬਹਿਸ ਹੋ ਗਈ, ਜੇ ਉਹਨੂੰ ਕਿਸੇ ਨੇ ਕੁਝ ਕਹਿਤਾ, ਮੈਂ ਕਿਹਾ ਕਿ ਉਹ ਫਿਰ ਸਮਝਦੀ ਆ ਵੀ ਚੰਗਾ ਹੋਇਆ ਮੇਰੇ ਚੂੜੀਆਂ ਨਹੀਂ, ਮੈਂ ਆਜ਼ਾਦ ਹੋ ਗਈ। ਇਹਦਾ ਮਤਲਬ ਉਹ ਚੂੜੀਆਂ ਜਿਹੜੀਆਂ ਲਾਈਆਂ ਉਹਨੇ ਕੀ ਸੀਗਾ? ਮੈਂ ਤੁਹਾਨੂੰ ਦੱਸਾਂ, ਖੁਦਾ ਚੂੜੀਆਂ ਨਹੀਂ ਲਵਾਉਂਦਾ, ਉਹ ਪਵਾਉਂਦਾ ਹੈ। ਉਹ ਨੱਥ ਨਹੀਂ ਲਵਾਉਂਦਾ, ਉਹ ਪਵਾਉਂਦਾ ਹੈ। ਪਰ ਕਈਆਂ ਨੇ ਉਹ ਸ਼ਰੀਰਕ ਵੀ ਲਾਈ ਤੇ ਅਸਲੀ ਵੀ ਨਹੀਂ ਪਾਈ। ਇਹ ਤੁਹਾਡਾ ਲਾਹਣ ਦਾ ਮਤਲਬ ਸੀਗਾ ਕਿ ਤੁਹਾਨੂੰ ਅਸਲੀ ਦੇਗਾ ਉਹ। ਤੁਹਾਡੇ ਕੜੇ ਲਵਾਉਣ ਦਾ ਮਤਲਬ ਸੀ ਤੁਹਾਨੂੰ ਅਸਲੀ ਦੇਗਾ। ਹੁਣ ਮੈਂ ਤੁਹਾਡਾ ਪਾਸਟਰ ਹਾਂ, ਤੁਹਾਨੂੰ ਸਮਝਣਾ ਚਾਹੀਦਾ ਮੈਂ ਕੀ ਕਹਿ ਰਿਹਾ, ਕਿੰਨੇ ਸਾਲ ਹੋ ਗਏ ਸੁਣਦੇ। ਇਹ ਮੈਂ ਕਈਆਂ ਨੇ ਇਹ ਲਾਹ ਦਿੱਤੀਆਂ, ਪਰ ਜਿਹੜੀਆਂ ਪਾਣੀਆਂ ਸੀ ਉਹ ਨਹੀਂ ਪਾਈਆਂ। ਸਮਝਾਇਆ ਸੀ ਨਾ, ਇਹ ਲਾਹਣ ਦਾ ਮਤਲਬ ਹੈ ਕਿ ਹੁਣ ਤੁਹਾਡੇ ਹੱਥ ਸੇਵਾ 'ਚ ਸਮਰਪਿਤ ਹੋਣਗੇ। ਤੁਹਾਡੇ ਕੰਨਾਂ ਤੋਂ ਇਹ ਲਵਾਉਣ ਦਾ ਮਤਲਬ ਸੀਗਾ ਵੀ ਹੁਣ ਤੁਹਾਨੂੰ ਇਹ ਲਵਾ ਦਿੱਤੀਆਂ, ਉਹ ਪਵਾਈਆਂ ਜਾਣਗੀਆਂ ਜਿਹਦੇ ਨਾਲ ਤੁਸੀਂ ਵਚਨ ਨਹੀਂ ਸੁਣੋਗੀਆਂ। ਪਰ ਅਸੀਂ ਲਾਹ ਕੇ ਦਿਖਾਤਾ, ਮੈਂ ਨਹੀਂ ਪਾਈਆਂ। ਤੇ ਜੇ ਪੁੱਛਿਆ ਅਸਲੀ ਪਾਈਆਂ? ਨਹੀਂ, ਉਹ ਵੀ ਨਹੀਂ ਪਾਈਆਂ।